ਅੱਜ ਫਗਵਾੜਾ ਦੇ ਵਿੱਚ ਰੋੜਿਆਂ ਤਲਾਅ ਜੋ ਗਊ ਮਾਤਾ ਇੱਥੇ ਸਾਡੀਆਂ ਗਊ ਦੁੱਧ ਵਾਸਤੇ ਜੋ ਬਹੁਤ ਵੱਡੀ ਗਊਸ਼ਾਲਾ, ਬੜੀ ਪ੍ਰਾਚੀਨ ਆ। ਅੱਜ ਜਿਹੜੇ ਰਾਖਸ਼ਾਂ ਨੇ ਗਊ ਮਾਤਾ ਨੂੰ ਜ਼ਹਿਰ ਦੇ ਕੇ ਅੱਜ ਲਗਾਤਾਰ 2 ਘੰਟੇ ਹੋ ਗਏ, ਪਹਿਲਾਂ ਦੋ ਗਊਆਂ, ਫਿਰ ਚਾਰ, ਹੁਣ 6, 8, 10, 15 ਗਊਆਂ ਮਰ ਚੁੱਕੀਆਂ ਔਰ ਬੜਾ ਜ਼ੁਲਮ ਕੀਤਾ ਜਿਹੜੇ ਰਾਖਸ਼ ਨੇ ਜ਼ੁਲਮ ਕੀਤਾ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਔਰ ਸਾਰਾ ਪ੍ਰਸ਼ਾਸਨ ਇੱਥੇ ਹੁਣ ਜਲਦੀ ਤੋਂ ਜਲਦੀ ਪਹੁੰਚਣਾ ਚਾਹੀਦਾ, ਕਿਉਂਕਿ ਅੱਜ ਜੋ ਗਊ ਮਾਤਾ ਤੜਫ ਰਹੀ ਆ, ਅਸੀਂ ਗਊ ਮਾਤਾ ਦੀ ਰੱਖਿਆ ਕਰਦੇ ਹਾਂ ਔਰ ਜਿਹੜੇ ਰਾਖਸ਼ਾਂ ਨੇ ਐਡਾ ਵੱਡਾ ਅੱਜ ਜੁਰਮ ਕੀਤਾ ਔਰ ਅਸੀਂ ਆਪਣੇ ਵੱਲੋਂ ਇਹ ਨਿੰਦਾ ਕਰਦੇ ਹਾਂ। ਔਰ ਦੇਖੋ ਅੱਜ ਗਊ ਮਾਤਾ ਕਿੱਦਾਂ ਤੜਫ ਰਹੀ ਆ ਔਰ ਜਿਹੜੇ ਰਾਖਸ਼ਾਂ ਨੇ ਕੀਤਾ, ਇਹਨਾਂ ਨੂੰ 24 ਘੰਟੇ 'ਚ ਫੜ ਕੇ ਅੰਦਰ ਦਿੱਤਾ ਜਾਵੇ। ਔਰ ਜਿਹੜੇ ਰਾਖਸ਼ ਆ ਜਿਨ੍ਹਾਂ ਨੇ ਗਊ ਮਾਤਾ ਨੂੰ ਮਾਰਿਆ, ਅੱਜ ਉਹਨਾਂ ਦੀਆਂ ਬਾਸਿਸ ਕਿੰਨੀ ਇਹਨਾਂ ਨੂੰ ਲੱਗਣੀਆਂ, ਕਿਉਂਕਿ ਗਊ ਮਾਤਾ ਇੱਕ ਐਸੀ ਆ, ਲੋਕ ਸਵੇਰੇ ਉੱਠ ਕੇ ਤੜਕੇ ਇਸ ਗਊਸ਼ਾਲਾ 'ਚ ਆਪਣੀ ਸੇਵਾ ਕਰਦੇ, ਸ਼ਾਮ ਨੂੰ ਦਿਨ ਭਰ ਜੋ ਪ੍ਰਸ਼ਾਦ ਹਰ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਸੇਵਨ ਕਰਦੇ ਆ। ਔਰ ਜਿਹੜੇ ਰਾਖਸ਼ਾਂ ਨੇ ਇਹ ਮਾਰਿਆ, ਔਰ ਮੈਂ ਫਗਵਾੜਾ ਇੱਕ ਐਸਾ ਸ਼ਹਿਰ ਆ, ਪੂਰੇ ਪੰਜਾਬ, ਪੂਰੇ ਵਰਲਡ ਦੇ ਵਿੱਚ ਜਿਹੜੀਆਂ ਖਬਰਾਂ ਜਾਣੀਆਂ ਚਾਹੀਦੀਆਂ ਔਰ ਮੀਡੀਆ ਰਾਹੀਂ ਅੱਗੇ ਤੋਂ ਅੱਗੇ ਮੀਡੀਆ ਰਾਹੀਂ ਪਹੁੰਚਾਓ, ਜਿਹੜੇ ਰਾਖਸ਼ ਫੜੇ ਜਾਣ। ਔਰ ਪੰਜਾਬ ਜਿਹੜੀ ਸਰਕਾਰ ਆ ਇੱਥੇ ਫੇਲ ਆ। ਅੱਜ ਦੇਖੋ ਵੀ ਤੁਸੀਂ ਐਡਾ ਵੱਡਾ ਜਿਹੜਾ ਕਾਂਡ ਹੋਇਆ, ਹਾਲੇ ਤੱਕ ਸਾਨੂੰ ਲੱਗਦਾ ਵੀ ਕੈਮਰੇ 'ਚ ਦੇਖ ਕੇ ਇਹਨੂੰ ਜਲਦੀ ਹੀ ਜਿਹੜੀ ਆ ਗਊ ਮਾਤਾ ਦੇ ਜਿਹੜੇ ਰਾਖਸ਼ ਫੜੇ ਜਾਣ ਔਰ ਫਗਵਾੜੇ ਦਾ ਜਿਹੜਾ ਮਾਹੌਲ ਇਹਨੂੰ ਖਰਾਬ ਨਾ ਕੀਤਾ ਜਾਵੇ। ਅਮਨ ਸ਼ਾਂਤੀ ਭਾਈਚਾਰਾ ਅਸੀਂ ਰੱਖਣਾ ਚਾਹੁੰਦੇ ਆ। ਜਿਹੜੇ ਲੋਕ ਇਹ ਚਾਹੁੰਦੇ ਆ ਵੀ ਫਗਵਾੜੇ ਦਾ ਮਾਹੌਲ ਖਰਾਬ ਹੋਵੇ, ਪੰਜਾਬ ਦਾ ਹੋਵੇ, ਅਸੀਂ ਉਹ ਰਾਖਸ਼ਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਸਾਰਾ ਫਗਵਾੜਾ ਇੱਕ ਆ। ਸਾਡੀਆਂ ਭੈਣਾਂ ਅੱਜ ਦੋਸਤ ਵੀਰ ਅੱਖਾਂ ਦੇ ਵਿੱਚ ਆਂਸੂ ਆ ਰਹੇ ਆ, ਜਿੱਦਾਂ ਸਾਡੀ ਗਊ ਮਾਂ ਤੜਫਦੀ ਆ, ਇਦਾਂ ਹੀ ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਇਹਨਾਂ ਦੇ ਉੱਤੇ ਲਾ ਕੇ ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਤੋ ਮੈਂ ਆਪਣੇ ਵੱਲੋਂ ਮੀਡੀਆ ਰਾਹੀਂ ਇਹੀ ਮੇਰੀ ਬੇਨਤੀ ਹੈ ਵੀ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਜਿਹੜੇ ਆਮ ਜਿਹੜੀ ਸਾਡੀ ਗਊ ਮਾਤਾ ਦੇ ਜਿੰਨੇ ਭਗਤ ਆ, ਉਹ ਜਲਦੀ ਤੋਂ ਜਲਦੀ ਇਸ ਜਿਹੜੇ ਗਊ ਮਾਤਾ ਦੇ ਰਾਖਸ਼ ਆ, ਉਹ ਫੜੇ ਜਾਣ। ਔਰ ਅਸੀਂ ਆਪਣੇ ਵੱਲੋਂ ਸ਼ਹਿਰ ਦੇ ਵਿੱਚ ਬੜੀ ਦੂਰ ਦੂਰ ਤੇਜ਼ੀ ਨਾਲ ਜਿੱਥੇ ਤੱਕ ਖਬਰ ਪੈ ਰਹੀ ਆ, ਸਾਰੀਆਂ ਭੈਣਾਂ ਵੀਰ ਦੋਸਤ ਆ ਰਹੇ ਆ ਔਰ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਸ ਜਿਹੜੇ ਰਾਖਸ਼ਾਂ ਨੂੰ ਲੱਭ ਕੇ ਉਹਨਾਂ ਨੂੰ ਹਵਾਲਾਤ ਦਿੱਤਾ ਜਾਵੇ, FIR ਦਿੱਤੀ ਜਾਵੇ, ਕਿਉਂਕਿ ਇਹ ਇਨਸਾਨ ਤੋਂ ਵੀ ਸਾਡੀ ਗਊ ਮਾਤਾ ਪੂਜਨੀਏ ਆ ਔਰ ਸਾਡਾ ਹਰ ਵੇਲੇ ਗਊ ਮਾਤਾ ਜਿਹੜੀ ਆ, ਉਹਦੀ ਅਸੀਂ ਰੱਖਿਆ ਕਰਦੇ ਆ, ਕਿਉਂਕਿ ਗਊ ਮਾਤਾ ਦਾ ਹੀ ਦੁੱਧ ਪੀਂਦੇ ਆ ਸਾਰੇ। ਜੋ ਗਊਆਂ ਨਾਲ ਇਸ ਲਈ ਕਈਆਂ ਦੀ ਸੂਣ ਵਾਲੀਆਂ ਸੀ, ਦੁੱਧ ਦੇਣ ਵਾਲੀਆਂ ਗਊਆਂ ਨਾਲ ਰਾਖਸ਼ਾਂ ਨੇ ਬਹੁਤ ਵੱਡਾ ਇੱਕ ਜ਼ੁਲਮ ਕੀਤਾ। ਔਰ ਮੈਂ ਆਪਣੇ ਵੱਲੋਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਰੋੜਾ ਸਾਹਿਬ ਦੇ ਜਲਦੀ ਤੋਂ ਜਲਦੀ ਪਹੁੰਚ ਕੇ ਔਰ ਆਮ ਜਨਤਾ ਦੇ ਵਿੱਚ ਹੋਰ ਮੀਡੀਆ ਰਾਹੀਂ ਇਹ ਗੱਲ ਸਾਡੀ ਪਹੁੰਚਾਈ ਜਾਵੇ।
ਨਾਮ ਹੈ ਜੀ ਤੁਹਾਡਾ?
मेरा नाम पीयूष सोनी, PFA से मैं मेंबर हूँ और एनिमल वेलफेयर बोर्ड से भी एक कॉलोनी एनिमल केयर टेकर हूँ। और मुझे कल पता लगा कि यहाँ पर बाबा गदिया में गौशाला में किसी अनजान बंदे या लेडी ने गायों को कुछ चारे में जहर वगैरह मिला के दे दिया, जिससे काफ़ी सारी गायों की तबीयत बिगड़ गई। और अब तक लगभग कल से आज तक लगभग डॉक्टरों से पता चला है कि लगभग 22 गायों की मौत हो चुकी है और काफ़ी सारी गाय अभी भी तकलीफ़ में है। तो इस करके मैं यहाँ पर आया था, तो लोगों से पता लगा कि डॉक्टर भी लगे हुए हैं इन ज़िंदगी से बचाने के लिए, काफ़ी मेहनत कर रहे हैं और काफ़ी सारे लोग भी वहाँ पर इकट्ठे हुए हुए हैं। पुलिस प्रशासन भी काफ़ी मदद कर रहा है। जिन्होंने ये गंदा काम किया है उसके लिए भी पुलिस भी जांच कर रही है और जल्दी ही आशा करता हूँ जल्दी ही वो बंदे जिन्होंने ये सब ये गलत काम किया है पकड़े जाएं। और मैं भी अपनी तरफ से प्रशासन को अपनी तरफ से भी एक ज्ञापन ज़रूर दूंगा ताकि इस मामले पर क्या कार्रवाई हुई है मुझे भी जानकारी मिल सके और जल्दी से जल्दी दोषी पकड़े जाएं। धन्यवाद।
ਲੇਡੀ।
ਤੁਸੀਂ ਇੱਥੇ ਆਓ, ਰੋੜਿਆਂ ਤਲਾਬ ਗਊਸ਼ਾਲਾ ਨਹੀਂ ਹੈ, SP ਸਾਹਿਬ ਤੁਹਾਨੂੰ ਬੁਲਾ ਰਹੇ, ਇੱਥੇ ਆ ਜਾਓ।